ਲੁਧਿਆਣਾ ਦੇ ਵਿੱਚ ਮੋਬਾਈਲ ਚੋਰੀ ਹੋਣ ਵਾਲੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਇਸ ਦੇ ਮੱਦੇਨਜ਼ਰ ਲੁਧਿਆਣਾ ਪੁਲਿਸ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਪਾਸ 50 ਮੋਬਾਈਲ ਫੋਨ ਬਰਾਮਦ ਕੀਤੇ ਨੇ ਅਤੇ ਪੁਲਿਸ ਕਮਿਸ਼ਨਰ ਨੇ ਪ੍ਰੈਸ ਕਾਨਫਰੰਸ ਕਰਕੇ ਇਸ ਦਾ ਵੱਡਾ ਖੁਲਾਸਾ ਕੀਤਾ।
ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗਾ, ਇੱਕ ਸਾਨੂੰ ਪਿੱਛੇ ਜੇ ਮੋਬਾਈਲ ਸਨੈਚਿੰਗ ਦੀ ਜਿਹੜੀ ਵਾਰ-ਵਾਰ ਇਹ ਰਿਪੋਰਟ ਆ ਰਹੀ ਸੀ, ਉਹਦੇ ਵਿੱਚ ਅਸੀਂ ਜਿਹੜਾ ਕਿ ਦੋ ਆਦਮੀ ਉਹਦੇ 'ਚ ਅਰੈਸਟ ਕੀਤੇ ਆ, ਜਿਹੜੀ 11 ਤਰੀਕ ਨੂੰ ਉਹਦੇ 'ਚ ਜਸਵਿੰਦਰ ਬੰਟੀ ਤੇ ਰਿਤਿਕ ਮਿਸ਼ਰਾ। ਰਿਤਿਕ ਮਿਸ਼ਰਾ ਜਿਹੜਾ ਆਊਟ ਆਫ ਸਟੇਟ ਦਾ ਤੇ ਜਸਵਿੰਦਰ ਬੰਟੀ ਹੈ ਜਿਹੜਾ ਇੱਥੋਂ ਦਾ ਰਹਿਣ ਵਾਲਾ। ਇਹਨਾਂ ਤੋਂ ਅਸੀਂ ਲਗਭਗ ਇੱਕ ਜਿਹੜਾ ਲਾਈਟਰ ਪਿਸਟਲ, ਜਿਹੜਾ ਕਿ ਓਰੀਜਨਲ ਪਿਸਟਲ ਵਾਂਗੂ ਲੱਗਦਾ, ਤੇ ਪਲੱਸ ਉਹਦੇ ਵਿੱਚ ਨਾਲ ਇੱਕ ਦਾਤਰ ਤੇ 50 ਮੋਬਾਈਲ ਦਾ ਜਿਹੜੇ ਇਹਨਾਂ ਨੇ ਵੱਖ-ਵੱਖ ਸਮੇਂ ਖੋਏ ਸੀ, ਉਹ ਸਾਡੀ ਟੀਮ ਨੇ ਵਰਕ ਕਰਕੇ ਉਹਦੇ 'ਚ ਡੀਸੀਪੀ ਇਨਵੈਸਟੀਗੇਸ਼ਨ ਤੇ ਏਡੀਸੀਪੀ ਜਿਹੜੀ ਹੈਗੇ ਆ ਉਹਨੂੰ ਰੁਪਿੰਦਰ ਜਿਹੜੇ ਆ, ਉਹਨਾਂ ਦੀ ਸਾਰੀ ਟੀਮ ਨੇ ਇਹ ਕੰਮ ਕਰਕੇ ਅਸੀਂ ਇਹਦੇ ਵਿੱਚੋਂ 50 ਮੋਬਾਈਲ ਜਿਹੜੇ ਵੱਖ-ਵੱਖ ਥਾਵਾਂ ਤੇ ਖੋਏ ਵੇ ਤੇ ਨਾਲ ਆ ਪਿਸਟਲ ਤੇ ਨਾਲ ਉਹ ਤੇ ਦੋਨਾਂ ਬੰਦਿਆਂ ਨੂੰ ਅਸੀਂ ਅਰੈਸਟ ਕਰ ਲਿਆ ਤੇ ਅੱਗੇ ਉਹਦੇ 'ਚ ਹਜੇ ਹੋਰ ਪੁੱਛਗਿੱਛ ਜਾਰੀ ਹੈ। ਤੇ ਸਾਨੂੰ ਸੰਭਾਵਨਾ ਹੈ ਇਹ ਲਗਭਗ 50 ਮੋਬਾਈਲ ਹੈ, ਇਹ ਡੇਢ ਕੁ ਮਹੀਨੇ ਦੇ ਵਿੱਚ ਵਿੱਚ ਹੀ ਜਿਹੜੇ ਇਹ ਸਾਰੇ ਖੋਏ ਗਏ ਆ ਤੇ ਸਾਨੂੰ ਉਮੀਦ ਹੈ ਵੀ ਹੋਰ ਇਹਨਾਂ ਦੇ ਨਾਲ ਦੇ ਜਿਹੜੇ ਕੋਈ ਸਾਥੀ ਆ, ਉਹਦੇ ਬਾਰੇ ਪਤਾ ਲੱਗੂਗਾ ਤਾਂ ਉਹਦੀ ਕਾਰਵਾਈ ਕਰਾਂਗੇ।
ਕੌਣ ਮੁਲਜ਼ਮ ਹੈ ਜੀ? ਬੇਲ ਤੇ ਬਾਹਰ ਆ ਕੇ ਇਸਨੇ ਵਾਰਦਾਤ?
ਹਾਂ, ਜਿਹੜੀ ਬੇਲ ਤੇ ਬਾਹਰ ਆਇਆ ਹੋਇਆ ਤੇ ਉਹਦੇ ਬੇਲ ਦੇ ਵਿੱਚ ਵੀ ਤੁਹਾਡੇ ਨਾਲ ਉਹਦੇ 'ਚ ਜਿਹੜੇ ਇਹ 11 ਤਰੀਕ ਨੂੰ ਥੋੜ੍ਹੇ ਦਿਨ ਪਹਿਲਾਂ ਹੀ ਜਾਂ ਸਵਾ 5/11 ਨੂੰ, 5/11 ਨੂੰ ਇਹ ਬੇਲ ਤੇ ਆਇਆ। ਇਹਦੇ ਵਿੱਚ ਇੱਕ ਹੋਰ ਤੁਹਾਡੇ ਨਾਲ ਮੈਂ ਸ਼ੇਅਰ ਕਰਨਾ ਚਾਹੂੰਗਾ, ਇਹਦੇ 'ਚ ਜਿਹੜੇ ਸਾਡੇ ਆਫਸਰਸ ਨੇ ਬੜੀ ਮਿਹਨਤ ਨਾਲ ਕੰਮ ਕੀਤਾ, ਉਹਦੇ 'ਚ ਜਿਹੜੇ ਉਸ ਥਾਣੇ ਦੇ ਜੋਧੇਵਾਲ ਦੇ ਐਸਐਚਓ ਤੇ ਇੱਕ ਹੈੱਡ ਕਾਂਸਟੇਬਲ ਚਰਨਜੀਤ ਸਿੰਘ, ਇਹਨਾਂ ਨੂੰ ਕਲਾਸ 2 ਸਰਟੀਫਿਕੇਟ ਤੇ ਨਾਲ ਹੀ ਇਹਦੇ 'ਚ ਜਿਹੜੇ ਤਿੰਨ ਜਾਣੇ ਮੁਲਾਜ਼ਮ ਹੈ ਜਿਹੜੇ ਹੈਗੇ ਆ, ਉਹਨਾਂ ਨੂੰ ਕਲਾਸ 3 ਸਰਟੀਫਿਕੇਟਸ ਹੋਣਗੇ।
ਸਰ, ਇਹ ਮੋਬਾਈਲ ਵੇਚਦੇ ਵੀ ਸੀ ਕਿਸੇ ਨੂੰ?
ਨਹੀਂ। ਇਹਦੇ ਵਿੱਚ ਕਈਆਂ ਨੂੰ ਵੇਚੇ ਸੀ ਤੇ ਕਈਆਂ ਨੂੰ ਵੈਸੇ ਰੱਖੇ ਹੋਏ ਸੀ। ਉਹ ਸਾਰੀ ਡਿਟੇਲ, ਉਹ ਕਾਫੀ ਲੰਮੀ ਡਿਟੇਲ ਹੈ, ਬਟ ਫਿਲਹਾਲ ਇਹਦੇ ਵਿੱਚ ਕਿਉਂਕਿ ਇਹ ਸਾਰੇ ਮੋਬਾਈਲ ਤੁਸੀਂ ਦੇਖੇ ਆ, ਇਹਦੇ ਵਿੱਚੋਂ ਓਨਰਸ ਦੇ ਬਹੁਤ ਸਾਰੇ ਰਿਪੋਰਟਡ ਨਹੀਂ ਗੇ। ਜਿਵੇਂ ਮੋਬਾਈਲ ਖੋਇਆ ਗਿਆ ਜੀ ਮੇਰੇ ਤੋਂ ਖੋਹ ਕੇ, ਤੇ ਕਈ ਰਿਪੋਰਟਡ ਕੇਸ ਨਹੀਂ। ਅਸੀਂ ਸਾਰਿਆਂ ਦੇ IMEIs ਲੈ ਕੇ, ਨੰਬਰ ਲੈ ਕੇ, ਕਿਹੜੇ ਮੋਬਾਈਲ ਚੱਲਦੇ ਸੀ, ਉਹਨਾਂ ਨੂੰ ਜਿਹੜੇ ਅਸੀਂ ਵਿਦ ਲੀਗਲ ਤਰੀਕੇ ਨਾਲ ਉਹਨੂੰ ਵਾਪਸ ਕਰਾਂਗੇ। ਹਾਂਜੀ, ਕੌਣ? ਨਹੀਂ, ਲਗਭਗ ਇਹਨਾਂ ਦੇ ਵਿੱਚੋਂ ਹਜੇ ਪਤਾ ਲੱਗੂਗਾ ਜੀ ਇੱਥੋਂ ਦੇ ਰਹਿਣ ਵਾਲੇ ਸੀ ਕਿ ਨਹੀਂ।
ਸਰ, ਇਸ ਦੇ ਵਿੱਚ ਅੱਜ ਨਾ ਇੱਕ ਮੋਤੀ ਨਗਰ ਥਾਣੇ ਵਿੱਚ ਵੀ ਪਰਚਾ ਦਰਜ ਹੋਇਆ। ਇੱਕ ਵਿਦੇਸ਼ੀ ਜਿਹੜਾ ਵਰਲਡ ਟੂਰ ਤੇ ਨਿਕਲਿਆ ਹੋਇਆ ਸੀ ਸਾਈਕਲ ਤੇ, ਉਸ ਦਾ ਮੋਬਾਈਲ ਉਹਦਾ ਸਨੈਚ ਹੋ ਗਿਆ, ਨਾਲ ਕ੍ਰੈਡਿਟ ਕਾਰਡ ਵੀ ਸੀਗਾ। ਸੋ ਉਹ ਵਿਦੇਸ਼ੀ ਹੈਗਾ, ਉਹ ਅਪੀਲ ਵੀ ਕਰ ਰਿਹਾ ਤੁਹਾਨੂੰ ਵੀ ਜਿਹੜਾ ਵੀ ਮੇਰਾ ਮੋਬਾਈਲ ਲੱਭਿਆ ਜਾਵੇ।
ਦੇਖੋ, ਨਹੀਂ, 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 ਦੇਸੀ ਕ੍ਰਿਮੀਨਲ ਲਈ ਦੇਸ਼ੀ ਵਿਦੇਸ਼ੀ ਤੇ ਇਹ ਤਾਂ ਕੋਈ ਨਵਾਂ ਕਨਸੈਪਟ, ਮਤਲਬ ਕ੍ਰਿਮੀਨਲ ਤਾਂ ਕ੍ਰਿਮੀਨਲ ਹੈ ਜੀ। ਗੱਲ ਇਹ ਆ ਵੀ ਜੇ ਕ੍ਰਾਈਮ ਹੋ ਰਿਹਾ, ਲੁਧਿਆਣਾ ਟੀਮ ਤਕੜੀ ਹੈ, ਅਸੀਂ ਏਐਸਐਸ ਲੈਵਲ ਦੇ ਜੇ ਸਾਡੇ ਕੋਲ ਜਿਹੜੇ ਨਹੀਂ ਵੀ ਰਿਪੋਰਟਡ, ਇਹ ਜਿਹੜੇ ਰੱਖੇ ਹੋਏ ਆ, ਬਹੁਤ ਸਾਰੇ ਰਿਪੋਰਟਡ ਨਹੀਂ ਗਏ, ਤੇ ਅਸੀਂ ਉਹਨਾਂ ਨੂੰ ਕ੍ਰਿਮੀਨਲ ਨੂੰ ਭਜਾ ਕੇ ਰੱਖਾਂਗੇ। ਬਸ ਇੱਕੋ ਹੀ ਗੱਲ ਇਹ ਆ ਵੀ ਕ੍ਰਾਈਮ ਤਾਂ ਦੇਖੋ, ਕ੍ਰਾਈਮ ਨੂੰ ਅਸੀਂ ਸਟਾਪ ਨਹੀਂ ਕਰ ਸਕਦੇ, ਕ੍ਰਾਈਮ ਰੈਗੂਲਰ ਹੁੰਦਾ, ਉਹਨੂੰ ਹੁੰਦਾ ਰਹੂਗਾ, ਪਰ ਜਿਹੜੀ ਗੱਲ ਹੈ ਟੀਮ ਦੀ ਨੀਅਤ ਤੇ ਨੀਤੀ, ਨੀਅਤ ਸਾਫ਼ ਤੇ ਨੀਤੀ ਗੁੰਡਿਆਂ ਨੂੰ ਭਜਾਉਣਾ, ਬਦਮਾਸ਼ਾਂ ਨੂੰ ਭਜਾਉਣਾ, ਇਹ ਸਾਡੀ ਟੀਮ ਇਸੇ ਤਰੀਕੇ ਨਾਲ ਕੰਮ ਕਰਦੀ ਰਹੂਗੀ। ਇਹਦੇ ਤੋਂ ਇੰਪੋਰਟੈਂਟ ਇੱਕ ਗੱਲ ਮੈਂ ਹੋਰ ਤੁਹਾਨੂੰ ਜਿਹੜੀ ਦੱਸਣਾ ਚਾਹੂੰਗਾ, ਬਹੁਤ ਸਾਰੇ ਲੋਕਾਂ ਵੱਲੋਂ ਮੈਨੂੰ ਤੇ ਨਾਲ ਹੀ ਇਹਦੇ 'ਚ ਜਿਹੜੇ ਤਿੰਨ ਜਾਣੇ ਮੁਲਾਜ਼ਮ ਹੈ ਜਿਹੜੇ ਹੈਗੇ ਆ, ਉਹਨਾਂ ਨੂੰ ਕਲਾਸ 3 ਸਰਟੀਫਿਕੇਟਸ ਹੋਣਗੇ।
ਸਰ, ਇੱਥੇ ਹੀ ਰਹਿਣ ਵਾਲੇ ਇਹ ਮੋਬਾਈਲ
ਨਹੀਂ, ਵਿੱਚ ਕਈਆਂ ਨੂੰ ਵੇਚੇ ਸੀ ਤੇ ਕਈਆਂ ਨੂੰ ਵੈਸੇ ਰੱਖੇ ਹੋਏ ਸੀ। ਉਹ ਸਾਰੀ ਡਿਟੇਲ, ਉਹ ਕਾਫੀ ਲੰਮੀ ਡਿਟੇਲ ਹੈ, ਬਟ ਫਿਲਹਾਲ ਇਹਦੇ ਵਿੱਚ ਕਿਉਂਕਿ ਇਹ ਸਾਰੇ ਮੋਬਾਈਲ ਤੁਸੀਂ ਦੇਖੇ ਆ, ਇਹਦੇ ਵਿੱਚੋਂ ਓਨਰਸ ਦੇ ਬਹੁਤ ਸਾਰੇ ਰਿਪੋਰਟਡ ਨਹੀਂ ਗੇ। ਜਿਵੇਂ ਮੋਬਾਈਲ ਖੋਇਆ ਗਿਆ ਜੀ ਮੇਰੇ ਤੋਂ ਖੋਹ ਕੇ, ਤੇ ਕਈ ਰਿਪੋਰਟਡ ਕੇਸ ਨਹੀਂ। ਅਸੀਂ ਸਾਰਿਆਂ ਦੇ IMEIs ਲੈ ਕੇ, ਨੰਬਰ ਲੈ ਕੇ, ਕਿਹੜੇ ਮੋਬਾਈਲ ਚੱਲਦੇ ਸੀ, ਉਹਨਾਂ ਨੂੰ ਜਿਹੜੇ ਅਸੀਂ ਵਿਦ ਲੀਗਲ ਤਰੀਕੇ ਨਾਲ ਉਹਨੂੰ ਵਾਪਸ ਕਰਾਂਗੇ। ਇਹਨਾਂ ਦੇ ਵਿੱਚੋਂ ਹਜੇ ਪਤਾ ਲੱਗੂਗਾ ਜੀ ਇੱਥੋਂ ਦੇ ਰਹਿਣ ਵਾਲੇ ਸੀ ਕਿ ਨਹੀਂ।
ਸਰ, ਇਸ ਦੇ ਵਿੱਚ ਅੱਜ ਨਾ ਇੱਕ ਮੋਤੀ ਨਗਰ ਥਾਣੇ ਵਿੱਚ ਵੀ ਪਰਚਾ ਦਰਜ ਹੋਇਆ, ਇੱਕ ਵਿਦੇਸ਼ੀ ਜਿਹੜਾ ਵਰਲਡ ਟੂਰ ਤੇ ਨਿਕਲਿਆ ਹੋਇਆ ਸੀ ਸਾਈਕਲ ਤੇ, ਉਸ ਦਾ ਮੋਬਾਈਲ ਉਹਦਾ ਸਨੈਚ ਹੋ ਗਿਆ, ਨਾਲ ਕ੍ਰੈਡਿਟ ਕਾਰਡ ਵੀ ਸੀਗਾ। ਸੋ ਉਹ ਵਿਦੇਸ਼ੀ ਹੈਗਾ, ਉਹ ਅਪੀਲ ਵੀ ਕਰ ਰਿਹਾ ਤੁਹਾਨੂੰ ਵੀ ਜਿਹੜਾ ਵੀ ਮੇਰਾ ਮੋਬਾਈਲ ਲੱਭਿਆ ਜਾਵੇ।
ਦੇਖੋ, ਨਹੀਂ, ਨਹੀਂ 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 ਨਹੀਂ, ਦੇਸੀ ਕ੍ਰਿਮੀਨਲ ਲਈ ਦੇਸ਼ੀ ਵਿਦੇਸ਼ੀ ਤੇ ਇਹ ਤਾਂ ਕੋਈ ਨਵਾਂ ਕਨਸੈਪਟ, ਮਤਲਬ ਕ੍ਰਿਮੀਨਲ ਤਾਂ ਕ੍ਰਿਮੀਨਲ ਹੈ ਜੀ। ਗੱਲ ਇਹ ਆ ਵੀ ਜੇ ਕ੍ਰਾਈਮ ਹੋ ਰਿਹਾ, ਲੁਧਿਆਣਾ ਟੀਮ ਤਕੜੀ ਹੈ। ਅਸੀਂ ਏਐਸਐਸ ਲੈਵਲ ਦੇ ਜੇ ਸਾਡੇ ਕੋਲ ਜਿਹੜੇ ਨਹੀਂ ਵੀ ਰਿਪੋਰਟਡ, ਇਹ ਜਿਹੜੇ ਰੱਖੇ ਹੋਏ ਆ, ਬਹੁਤ ਸਾਰੇ ਰਿਪੋਰਟਡ ਨਹੀਂ ਗਏ, ਤੇ ਅਸੀਂ ਉਹਨਾਂ ਨੂੰ ਕ੍ਰਿਮੀਨਲ ਨੂੰ ਭਜਾ ਕੇ ਰੱਖਾਂਗੇ। ਬਸ ਇੱਕੋ ਹੀ ਗੱਲ ਇਹ ਆ ਵੀ ਕ੍ਰਾਈਮ ਤਾਂ ਦੇਖੋ, ਕ੍ਰਾਈਮ ਨੂੰ ਅਸੀਂ ਸਟਾਪ ਨਹੀਂ ਕਰ ਸਕਦੇ, ਕ੍ਰਾਈਮ ਰੈਗੂਲਰ ਹੁੰਦਾ, ਉਹਨੂੰ ਹੁੰਦਾ ਰਹੂਗਾ, ਪਰ ਜਿਹੜੀ ਗੱਲ ਹੈ ਟੀਮ ਦੀ ਨੀਅਤ ਤੇ ਨੀਤੀ, ਨੀਅਤ ਸਾਫ਼ ਤੇ ਨੀਤੀ ਗੁੰਡਿਆਂ ਨੂੰ ਭਜਾਉਣਾ, ਬਦਮਾਸ਼ਾਂ ਨੂੰ ਭਜਾਉਣਾ, ਇਹ ਸਾਡੀ ਟੀਮ ਇਸੇ ਤਰੀਕੇ ਨਾਲ ਕੰਮ ਕਰਦੀ ਰਹੂਗੀ। ਇਹਦੇ ਤੋਂ ਇੰਪੋਰਟੈਂਟ ਇੱਕ ਗੱਲ ਮੈਂ ਹੋਰ ਤੁਹਾਨੂੰ ਜਿਹੜੀ ਦੱਸਣਾ ਚਾਹੂੰਗਾ, ਬਹੁਤ ਸਾਰੇ ਲੋਕਾਂ ਵੱਲੋਂ ਮੈਨੂੰ ਮੈਸੇਜ ਭੇਜੇ ਗਏ ਆ ਰਿਟਨ, ਉਹਦੇ ਵਿੱਚ WhatsApp ਤੇ ਕੀਤੇ ਗਏ, ਮੇਰੇ ਕੋਲ ਨੰਬਰ ਵੀ ਸੇਵ ਨਹੀਂ, ਵੀ ਅਸੀਂ ਪਰਿਵਾਰਾਂ ਨਾਲ ਜਦੋਂ ਮਾਰਕੀਟ ਦੇ ਵਿੱਚ ਜਾਂਦੇ ਹਾਂ ਤੇ ਉੱਥੇ ਸਾਨੂੰ ਜਿਹੜੀ ਦਿੱਕਤ ਆਉਂਦੀ ਹੈ, ਅਸੀਂ ਆਪਦੀ ਫੈਮਿਲੀ ਦੇ ਨਾਲ ਬਹੁਤ ਸਾਰੀਆਂ ਮਾਰਕੀਟਸ ਦੇ ਵਿੱਚ ਨਹੀਂ ਜਾ ਸਕਦੇ ਗੇ, ਆਪਦੀਆਂ ਬੇਟੀਆਂ ਤੇ ਬੱਚਿਆਂ ਤੇ ਜਾਂ ਵਾਈਫ ਦੇ ਨਾਲ ਤੇ ਉਹ ਲੇਡੀ ਮੈਂਬਰਸ ਦੇ ਨਾਲ ਨਹੀਂ ਜਾ ਸਕਦੇ, ਕਿਉਂਕਿ ਇੱਥੇ ਬਹੁਤ ਸਾਰੇ ਮਾਰਕੀਟ ਵਿੱਚ ਫੈਸ਼ਨ ਬਣ ਗਿਆ ਵੀ ਕਾਰ ਦੇ ਵਿੱਚ ਉੱਤੇ ਬੋਤਲ ਰੱਖ ਕੇ ਦਾਰੂ ਪੀ ਰਹੇ ਆ। ਰਾਤ ਲੁਧਿਆਣਾ ਪੁਲਿਸ ਵੱਲੋਂ ਸਾਡੇ ਸਾਰੇ ਅਫਸਰ ਜਿੰਨੇ ਇੱਥੇ ਬੈਠੇ ਆ, ਇਹਨਾਂ ਨੇ ਆਪ ਅਸੀਂ ਜਿੰਨੇ ਗਜ਼ਟਡ ਅਫਸਰ ਸੀ ਉਹਨਾਂ ਨੂੰ ਇੱਕ ਇੱਕ ਮਾਰਕੀਟ ਅਲਾਟ ਕੀਤੀ ਤੇ ਉਹਦੇ ਵਿੱਚ ਅਸੀਂ ਲਗਭਗ ਉਹਨੂੰ ਜਿਹੜੇ 82 ਬੰਦੇ ਉਹ ਗ੍ਰਿਫਤਾਰ ਕੀਤੇ ਆ। 44 ਜਿਹੜੀਆਂ ਵੱਖ-ਵੱਖ ਥਾਵਾਂ ਤੇ FIR ਦਰਜ ਕੀਤੀਆਂ। ਇਹਦੇ ਤਿੰਨ ਕਾਰਨ ਹੈ FIR ਦਰਜ ਕਰਨ ਦੇ। ਪਹਿਲਾ ਕਾਰਨ ਇਹ ਆ ਵੀ ਜਿਹੜਿਆਂ ਲੋਕ ਪਰਿਵਾਰਾਂ ਨੂੰ ਮੁਸ਼ਕਲਾਂ ਆਉਂਦੀਆਂ, ਜਿੱਥੇ ਕਿ 50% ਜਿਹੜੀ ਪੋਪੂਲੇਸ਼ਨ ਲੇਡੀਜ਼ ਦੀ ਹੈ, ਤੇ ਉਹ ਜੇ ਮਾਰਕੀਟ ਦੇ ਵਿੱਚ ਨਾ ਜਾਣ, ਇਹ ਗੁੰਡਾਗਰਦੀ ਦਾ ਰਾਜ ਤਾਂ ਹੈ ਨਹੀਂ ਵੀ ਉਹਨਾਂ ਨੂੰ ਦਿੱਕਤ ਆਊਗੀ, ਇੱਕ ਉਹਦੇ ਲਈ। ਨੰਬਰ 2 ਦੇ ਵਿੱਚ ਜਦੋਂ ਡਰੰਕਨ ਡਰਾਈਵਿੰਗ ਕਰਦੇ ਆ ਤੇ ਉਹਦੇ ਵਿੱਚ ਕੋਈ ਐਕਸੀਡੈਂਟ ਕਰਦੇ ਆ ਤੇ ਉਹਨਾਂ ਦੀਆਂ ਜਾਨਾਂ ਨੂੰ ਵੀ ਨੁਕਸਾਨ ਹੋ ਸਕਦਾ। ਇਸ ਕਰਕੇ ਇਹ ਜਿਹੜੀ ਸਰਪ੍ਰਾਈਜ਼ ਕੈਂਪੇਨ ਜਿਹੜੀ 8 ਤੋਂ 11 ਵਜੇ ਤੱਕ ਚੱਲੀ ਹੈ, ਉਹਦੇ ਵਿੱਚ ਅਸੀਂ ਇੰਨੇ ਕੇਸਿਸ ਰਜਿਸਟਰਡ ਹੋ ਗਏ ਆ। ਇਹ ਕੈਂਪੇਨ ਸਰਪ੍ਰਾਈਜ਼ ਐਲੀਮੈਂਟ ਵਿੱਚ ਹੀ ਰਹੂਗਾ। ਕਦੇ ਵੀ ਅਸੀਂ ਸ਼ਾਮ ਨੂੰ ਲੇਟ, ਦੋ ਗੱਲਾਂ ਇਹਦੇ ਨਾਲ ਸਾਬਤ ਹੁੰਦੀਆਂ। ਲੁਧਿਆਣਾ ਪੁਲਿਸ ਜੇ ਸਵੇਰੇ ਤੁਹਾਨੂੰ 9 ਵਜੇ ਵੀ ਡਿਊਟੀ ਤੇ ਮਿਲਦੀ ਹੈ ਤੇ ਰਾਤ ਦੇ 11 ਵਜੇ ਵੀ ਇਹਨੂੰ ਕਹਿ ਸਕਦੇ ਆ, 14-16 ਘੰਟੇ ਜੇ ਅਫਸਰ ਡਿਊਟੀ ਕਰ ਰਹੇ ਆ ਜਿਹੜੇ ਉਸ ਲੈਵਲ ਤੇ, ਅਸੀਂ ਇਹ ਕੰਪੇਨ ਐਵੇਂ ਜਾਰੀ ਰੱਖਾਂਗੇ। ਇਹਦੇ 'ਚ ਇੱਕ ਹੋਰ ਜਿਹੜੇ ਡਰੰਕਨ ਡਰਾਈਵਿੰਗ ਕਰਦੇ ਆ, ਉਹਨਾਂ ਨੂੰ ਮੈਂ ਤੁਹਾਡੇ ਜ਼ਰੀਏ ਇੱਕ ਬੇਨਤੀ ਤੇ ਅਪੀਲ ਕਰਨਾ ਚਾਹੂੰਗਾ ਵੀ ਪਲੀਜ਼ ਇਹਨੂੰ ਆਪਦਾ ਕੈਰੀਅਰ ਖਰਾਬ ਨਾ ਕਰੋ। ਜਿਹਦੇ ਤੇ ਪਰਚਾ ਦਰਜ ਹੁੰਦਾ, ਤੁਹਾਡਾ ਪਾਸਪੋਰਟ ਨਹੀਂ ਬਣਨਾ, ਤੁਹਾਡੀ ਵੇਰੀਫਿਕੇਸ਼ਨਸ ਨਹੀਂ ਹੋਣੀਆਂ ਹੈਗੀਆਂ, ਤੁਹਾਡੀ ਕੋਈ ਯੰਗ ਹੋ, ਤੁਹਾਡੀ ਜਿਹੜੀਆਂ ਜੌਬਸ ਆ ਉਹਨਾਂ ਤੇ ਬ੍ਰੇਕਸ ਲੱਗ ਜਾਣਗੀਆਂ। ਇਸ ਕਰਕੇ ਕਈ ਵਾਰੀ ਇਹ ਹੁੰਦਾ ਵੀ ਬੇਲੇਬਲ ਅਫੈਂਸ ਇਹਦਾ ਕੀ ਹੋ ਗਿਆ। ਇਹਦੇ ਲਈ ਅਸੀਂ ਨਹੀਂ ਚਾਹੁੰਦੇ ਵੀ ਤੁਹਾਡੇ ਖਿਲਾਫ ਕਾਰਵਾਈ ਕਰੀਏ, ਪਰ ਸਾਨੂੰ ਤੁਹਾਡੀ ਜਾਨਾਂ ਦੀ ਪਰਵਾਹ ਹੈ, ਸਾਨੂੰ 50% ਜਿਹੜੀ ਪੋਪੂਲੇਸ਼ਨ ਦੇ ਵਿੱਚ ਲੇਡੀਜ਼ ਆ ਉਹਨਾਂ ਦੀ ਪਰਵਾਹ ਹੈ। ਇਸ ਕਰਕੇ ਅਸੀਂ ਜੇ ਇਹੋ ਜਿਹੀ ਗੁੰਡਾਗਰਦੀ ਇਹਨੂੰ ਅਲਾਉ ਨਹੀਂ ਕਰਾਂਗੇ। ਇਹ ਜਿਹੜੀ ਕੰਪੇਨ ਇਸੇ ਢੰਗ ਦੇ ਨਾਲ ਹੀ ਜਾਰੀ ਰਹੂਗੀ। ਨਹੀਂ ਦੇਖੋ, ਹਜੇ ਨਾ ਜੀ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ। ਤੁਸੀਂ ਸਾਡੇ ਦੋਸਤ ਹੋ, ਹੁਣ ਤੁਹਾਡੇ ਰਾਹੀਂ ਸਾਨੂੰ ਬਹੁਤ ਸਾਰੀਆਂ ਗੱਲਾਂ ਪਤਾ ਲੱਗਦੀਆਂ ਰਹਿਣੀਆਂ। ਬਹੁਤ ਸਾਰੀਆਂ ਚੀਜ਼ਾਂ ਤੁਸੀਂ ਬੜੇ ਸੋਹਣੇ ਢੰਗ ਨਾਲ, ਕਿਉਂਕਿ ਤੁਹਾਡੇ ਵਿੱਚੋਂ ਵੀ ਤੁਹਾਡਾ ਮਨਸ਼ਾ ਵੀ ਸਾਡੇ ਵਾਂਗੂ ਆਪਦੇ ਸਿਟੀ ਨੂੰ ਸੇਫ ਤੇ ਸਿਕਿਉਰ ਰੱਖਣਾ ਹੈ, ਤੇ ਜਿੰਨਾ ਚਿਰ ਤੁਹਾਡਾ ਮਨਸ਼ਾ ਸਿਟੀ ਨੂੰ ਸੇਫ ਤੇ ਸਿਕਿਉਰ ਰੱਖਣਾ ਹੈ, ਉਹ ਤੁਸੀਂ ਤੇ ਅਸੀਂ ਇੱਕੋ ਪਾਰਟ ਤੇ ਚੱਲਦੇ ਹਾਂ। ਜਿਹੜੀ ਇਹ ਗੱਲ ਕਹੀ ਹੈ, ਜਿਹੜੀਆਂ ਦੁਕਾਨਾਂ ਫਲਾਨਾ ਮੀਟ ਵਾਲਾ, ਫਲਾਨਾ ਮੱਛੀ ਵਾਲਾ ਜੀ, ਫਲਾਨਾ ਚਿਕਨ ਪਕੌੜੇ ਵਾਲਾ, ਉਹਨਾਂ ਨੂੰ ਜਿਹਦੀ ਦੁਕਾਨ ਦੇ ਅੱਗੇ, ਜਿਹਦੇ ਢਾਬੇ ਦੇ ਅੱਗੇ ਇਹ ਦਾਰੂ ਪਿਆਈ ਜਾਊਗੀ, ਉਹਨੂੰ ਵਿੱਚ ਉਹਦੇ ਮੁਲਜ਼ਮ ਰੱਖਿਆ ਜਾਊਗਾ। ਇਸ ਵਾਰੀ ਇਹ ਅਫੈਂਸ ਹੈ ਤੇ ਜੇ ਵਾਰ-ਵਾਰ ਉਹ ਬਾਜ ਨਹੀਂ ਆਉਣਗੇ ਤਾਂ ਜਿਹੜੇ ਹੋਰ ਵੱਡੇ ਅਫੈਂਸ ਆ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ। Thank you so much, ਤੇ ਤੁਹਾਡੀ ਕੋਆਪਰੇਸ਼ਨ ਦੀ ਐਵੇਂ ਹੀ ਲੋੜ ਰਹੂਗੀ। Thank you ਜੀ।
ਇੱਕ ਕਿਸੇ ਵੀ ਪੁਲਿਸ ਅਫਸਰ ਨੂੰ ਕਿਸੇ ਵੇਲੇ ਵੀ ਕਾਲ ਕਰਕੇ ਇਨਫੋਰਮੇਸ਼ਨ ਦੇ ਸਕਦੀ ਹੈ, ਗੱਲ ਕਰ ਸਕਦੀ ਹੈ?
ਨਹੀਂ, ਇਹ ਨਾ, ਇਹ ਤੁਹਾਡਾ ਜਿਹੜਾ ਸਵਾਲ ਹੈ, ਇਹ ਔਖਾ ਸਵਾਲ ਹੈ, ਔਖਾ ਸਵਾਲ ਹੈ। ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਤੁਸੀਂ ਮੇਰੇ ਲਈ ਸਭ ਤੋਂ ਇੰਪੋਰਟੈਂਟ ਬੰਦੇ ਆ। ਹੁਣ ਕੋਈ ਮੈਨੂੰ ਕਾਲ ਕਰੀ ਜਾਵੇ, ਮੈਂ ਉਹਦੀ ਕਾਲ ਨੂੰ ਕੱਟ ਰਿਹਾ, ਸਾਇਲੈਂਟ ਤੇ ਲਾ ਲਿਆ। ਪੁਲਿਸ ਅਫਸਰ ਕਿਸ ਥਾਂ ਤੇ ਬੈਠਾ, ਇੱਕ ਆ ਮੋਬਾਈਲ ਦੇ ਨਾਲ ਉਹਦੀ ਕਪੈਸਿਟੀ ਹੈ ਨਾ, ਜੇ ਮੰਨ ਲਓ ਤੁਹਾਡੀ 10 ਘੰਟੇ ਦੀ ਕਪੈਸਿਟੀ ਹੈ ਜਾਂ ਆਮ ਬੰਦੇ ਦੇ ਜੇ 24 ਘੰਟੇ ਹੈ, ਅਸੀਂ ਸੋਚਦੇ ਹਾਂ ਵੀ ਸਾਨੂੰ ਤਾਂ 48 ਘੰਟੇ ਚਾਹੀਦੇ ਸੀ ਵੀ ਲੋਕਾਂ ਦੀ ਐਕਸਪੈਕਟੇਸ਼ਨ ਹੈ, ਪਰ ਅਸੀਂ ਐਕਸਪੈਕਟੇਸ਼ਨ ਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਹਾਨੂੰ ਇੱਕ ਜੀਸੀਪੀ ਇਹਨਾਂ ਨੇ, ਇੱਕ ਐਸਐਚਓ ਇਹਨਾਂ ਨੇ ਬੜਾ ਸੋਹਣਾ ਇਹ ਕੰਮ ਕੀਤਾ ਹੈ। They will brief you. Battery ਨਾਲ ਨੋਟ ਕਰ ਲੈਣਾ ਕਾਈਂਡਲੀ ਤੁਸੀਂ ਸਾਰੇ।
SMZ Punjab ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।